ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਹੋ, ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲੇ। ਅੱਜ ਦੀ ਸਾਡੀ ਪ੍ਰਾਰਥਨਾ ਆ ਕਿ ਪਰਮੇਸ਼ਵਰ ਨੇ ਉਹਨਾਂ ਦੇ ਜੀਵਨਾਂ ਚੋਂ ਬੰਧਨ ਤੋੜੇ, ਉਹ ਬੰਦ ਦਰਵਾਜ਼ੇ ਖੋਲੇ ਜਿਹੜੇ ਇੱਕ ਇੱਕ ਦੇ ਜੀਵਨ ਵਿੱਚ ਸਦੀਆਂ ਤੋਂ ਲੱਗੇ ਹੋਏ ਆ, ਕਿ ਕੁਝ ਵੀ ਕਰਦੇ ਆ ਜਾਂ ਕੋਈ ਵੀ ਉਹਨਾਂ ਦੇ ਕੰਮਕਾਰ ਹੁੰਦੇ ਆ, ਉਹ ਸਫਲ ਨਹੀਂ ਹੁੰਦੇ। ਉਹ ਪਰਮੇਸ਼ਵਰ ਅੱਗੇ ਆਪਣੇ ਆਪ ਨੂੰ ਝੁਕਾਈਏ ਔਰ ਪਰਮੇਸ਼ਵਰ ਉਹਨਾਂ ਦੇ ਉਹ ਸਾਰੇ ਬੰਦ ਦਰਵਾਜ਼ਿਆਂ ਨੂੰ ਖੋਲ੍ਹੇਗਾ। ਪਰਮੇਸ਼ਵਰ ਸਾਡਾ ਮਹਾਨ ਆ, ਅਦਭੁਤ ਕੰਮ ਕਰਦਾ ਆ। ਜੇ ਤੁਸੀਂ ਇਹ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਰਿਸੀਵ ਕਰੋਗੇ ਪੂਰੀ ਅਧੀਨਗੀ ਦੇ ਨਾਲ, ਤਾਂ ਪਰਮੇਸ਼ਵਰ ਤੁਹਾਡੇ ਸਾਰੇ ਕੰਮਾਂ ਕਾਰਾਂ ਨੂੰ, ਸਾਰੀਆਂ ਤਕਲੀਫਾਂ ਨੂੰ, ਸਾਰੀਆਂ ਤੰਗੀਆਂ ਨੂੰ, ਹਰ ਤਰ੍ਹਾਂ ਦੇ ਰੋਗਾਂ ਨੂੰ, ਹਰ ਤਰ੍ਹਾਂ ਦੀਆਂ ਬਿਮਾਰੀਆਂ ਨੂੰ, ਹਰ ਤਰ੍ਹਾਂ ਦੀਆਂ ਲਾਚਾਰੀਆਂ ਨੂੰ ਅੱਜ ਆਕਾਸ਼ ਦੀਆਂ ਖਿੜਕੀਆਂ ਖੋਲ ਕੇ ਉਹ ਦਰਵਾਜ਼ੇ ਖੋਲ ਦੇਗਾ ਜਿਹੜਾ ਦਰਵਾਜ਼ਾ ਸਦਾ ਤੋਂ ਬੰਦ ਆ, ਤੁਹਾਡੇ ਜੀਵਨਾਂ 'ਚ ਲੱਗਾ ਹੋਇਆ। ਪਰਮੇਸ਼ਵਰ ਉਹ ਦਰਵਾਜ਼ੇ ਨੂੰ ਖੋਲ ਕੇ ਤੁਹਾਨੂੰ ਹਰ ਇੱਕ ਮੁਸ਼ਕਲ ਔਰ ਆਫਤ ਤੋਂ ਆਜ਼ਾਦ ਕਰੇਗਾ। ਆਈਏ ਅਸੀਂ ਅੱਖਾਂ ਬੰਦ ਕਰੀਏ ਔਰ ਪੂਰੀ ਅਧੀਨਗੀ ਦੇ ਨਾਲ ਮੇਰੇ ਨਾਲ ਪ੍ਰਾਰਥਨਾ ਕਰਨੀ ਆ ਕਿ ਪਰਮੇਸ਼ਵਰ ਉਹ ਦਰਵਾਜ਼ੇ ਨੂੰ ਖੋਲੋ ਜੋ ਸਾਡੇ ਜੀਵਨਾਂ ਵਿੱਚ ਅਜੇ ਤੱਕ ਬੰਦ ਆ, ਔਰ ਸਾਡੇ ਸਾਰੀਆਂ ਮੁਸ਼ਕਲਾਂ ਔਰ ਆਫਤਾਂ ਦਾ ਹੱਲ ਉਸ ਦਰਵਾਜ਼ੇ ਦੇ ਦੁਆਰਾ ਕੀਤਾ ਜਾਏ, ਕਿਉਂਕਿ ਪਰਮੇਸ਼ਵਰ ਉਹ ਸੱਚਾ ਮਾਰਗ ਆ, ਪਰਮੇਸ਼ਵਰ ਸਾਡਾ ਦਰਵਾਜ਼ਾ ਆ, ਤਾਂ ਉਸ ਦੇ ਦੁਆਰਾ ਹੀ ਅਸੀਂ ਸਾਰੀਆਂ ਮੁਸ਼ਕਲਾਂ ਔਰ ਆਫਤਾਂ ਤੋਂ ਆਜ਼ਾਦ ਹੋ ਸਕਦੇ ਹਾਂ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਰਵਸ਼ਕਤੀਮਾਨ ਪਿਤਾ ਤੁਹਾਡਾ ਸ਼ੁਕਰ ਹੋ, ਸਰਵਸ਼ਕਤੀਮਾਨ ਪਿਤਾ ਤੁਹਾਡਾ ਧੰਨਵਾਦ ਕਰਦੇ ਯਿਸੂ ਰਾਜਾ। ਅੱਜ ਇੱਕ ਇੱਕ ਲਈ ਉਹ ਦਰਵਾਜ਼ਾ ਖੁੱਲ ਜੇ ਪਿਆਰੇ ਪਰਮੇਸ਼ਵਰ, ਅੱਜ ਇੱਕ ਇੱਕ ਲਈ ਸਵਰਗ ਦਾ ਦਰਵਾਜ਼ਾ ਖੁੱਲ ਜੇ ਪਿਆਰੇ ਪਰਮੇਸ਼ਵਰ, ਇਹਨਾਂ ਦੀਆਂ ਬਰਕਤਾਂ ਦਾ ਦਰਵਾਜ਼ਾ ਖੁੱਲ ਜੇ ਪਿਆਰੇ ਪਰਮੇਸ਼ਵਰ, ਇਹਨਾਂ ਦੀਆਂ ਆਸ਼ੀਸ਼ਾਂ ਦਾ ਦਰਵਾਜ਼ਾ ਖੁੱਲ ਜੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਕਿਹਾ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਤੁਸੀਂ ਦੂਸਰਾ ਖੋਲ ਦਿੰਦੇ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਇਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ, ਇੱਕ ਇੱਕ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ। ਤੁਸੀਂ ਭਲਾਈ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਵਫਾਦਾਰ ਪਰਮੇਸ਼ਵਰ ਹੋ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਇਸ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਪੂਰੀ ਅਧੀਨਗੀ ਦੇ ਨਾਲ ਰਿਸੀਵ ਕਰੀਏ, ਇਸ ਪ੍ਰਾਰਥਨਾ ਨੂੰ ਪੂਰੀ ਅਧੀਨਗੀ ਦੇ ਨਾਲ ਆਪਣੇ ਜੀਵਨ 'ਚ ਰਿਸੀਵ ਕਰੀਏ। ਪਰਮੇਸ਼ਵਰ ਅੱਜ ਉਹ ਸਾਰੇ ਦਰਵਾਜ਼ੇ ਤੁਹਾਡੇ ਲਈ ਮੁਹੱਈਆ ਕਰੇਗਾ, ਉਹ ਦਰਵਾਜ਼ਿਆਂ ਨੂੰ ਖੋਲ ਦੇਗਾ। ਜੋ ਦਰਵਾਜ਼ੇ ਤੁਹਾਡੀਆਂ ਜ਼ਿੰਦਗੀਆਂ ਵਿੱਚ ਬੰਦ ਆ, ਜੋ ਦਰਵਾਜ਼ੇ ਤੁਹਾਡੇ ਕੰਮਾਂ ਦੇ ਵਿੱਚ ਬੰਦ ਕੀਤੇ ਗਏ ਆ, ਉਹ ਪਰਮੇਸ਼ਵਰ ਅੱਜ ਆਪਣੀ ਕਿਰਪਾ ਦੇ ਦੁਆਰਾ ਖੋਲੇਗਾ। ਧੰਨਵਾਦ ਹੋ ਸਾਮਰਥੀਏ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਸਾਮਰਥੀਏ ਪਿਤਾ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ। ਜਿੰਨੇ ਅੱਜ ਸਾਡੀ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਆ, ਉਹਨਾਂ ਦੇ ਜੀਵਨਾਂ ਵਿੱਚ ਕੰਮ ਕਰੋ ਪਿਆਰੇ ਪਰਮੇਸ਼ਵਰ। ਉਹਨਾਂ ਦੇ ਦਰਵਾਜ਼ਿਆਂ ਨੂੰ ਖੋਲ ਦਿਓ ਪਿਆਰੇ ਪਰਮੇਸ਼ਵਰ, ਉਹਨਾਂ ਲਈ ਦਰਵਾਜ਼ਿਆਂ ਨੂੰ ਖੋਲ ਦਿਓ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਸ਼ੁਕਰ ਕਰਦੀ ਹਾਂ। ਇਹਨਾਂ ਦੀਆਂ ਹਰ ਮੁਸ਼ਕਲਾਂ ਦੇ ਦਰਵਾਜ਼ਿਆਂ ਨੂੰ ਪਿਆਰੇ ਪਰਮੇਸ਼ਵਰ ਆਪਣੀ ਕਿਰਪਾ ਦੇ ਦੁਆਰਾ ਖੋਲੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ, ਤਾਂ ਜੋ ਇਹ ਤੁਹਾਡੇ ਜਲਾਲ ਨੂੰ ਦੇਖ ਸਕਣ ਪਿਆਰੇ ਪਰਮੇਸ਼ਵਰ, ਤਾਂ ਜੋ ਇਹ ਤੁਹਾਡੀ ਕਰੁਣਾ ਨੂੰ ਰਿਸੀਵ ਕਰ ਸਕਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਤੁਸੀਂ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਅਬਦੀ ਪਰਮੇਸ਼ਵਰ ਹੋ, ਤੁਸੀਂ ਜਲਾਲੀ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਵਿੱਤਰ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ। ਪਵਿੱਤਰ ਪਰਮੇਸ਼ਵਰ ਤੁਹਾਡਾ ਸ਼ੁਕਰ ਹੋ। ਪਵਿੱਤਰ ਪਰਮੇਸ਼ਵਰ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਪਵਿੱਤਰ ਪਰਮੇਸ਼ਵਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਜ਼ਿੰਦੇ ਯਹੋਵਾ ਪਰਮੇਸ਼ਵਰ ਹੋ, ਤੁਸੀਂ ਜ਼ਿੰਦੇ ਯਹੋਵਾ ਪਰਮੇਸ਼ਵਰ ਹੋ, ਤੁਸੀਂ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਕਿਹਾ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਜਾਂਦਾ, ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਜਾਂਦਾ। ਜਿੰਨੇ ਅੱਜ ਇਹ ਪੂਰੀ ਅਧੀਨਗੀ ਦੇ ਨਾਲ ਪ੍ਰਾਰਥਨਾ ਨੂੰ ਸੁਣਨ, ਵਿਸ਼ਵਾਸ ਦੇ ਨਾਲ ਪ੍ਰਾਰਥਨਾ ਨੂੰ ਸੁਣਨ ਪਿਆਰੇ ਪਰਮੇਸ਼ਵਰ, ਉਹਨਾਂ ਲਈ ਮੁਹੱਈਆ ਹੋ ਜਾਏ ਪਿਆਰੇ ਪਰਮੇਸ਼ਵਰ, ਉਹਨਾਂ ਲਈ ਸਭ ਕੁਝ ਹੋ ਜਾਏ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਤੁਸੀਂ ਲਾਲ ਸਾਗਰ ਨੂੰ ਦੋ ਹਿੱਸੇ ਕਰਨ ਵਾਲੇ ਪਰਮੇਸ਼ਵਰ ਹੋ। ਤੁਸੀਂ ਭੱਠੀਆਂ ਦੇ ਤਾਅ ਨੂੰ ਠੰਡੇ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ, ਕਿਉਂਕਿ ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਆ ਯਿਸੂ ਰਾਜਾ। ਤੇ ਕਿਉਂਕਿ ਪਿਆਰੇ ਪਰਮੇਸ਼ਵਰ, ਜਿਹੜਾ ਇੱਕ ਦਰਵਾਜ਼ਾ ਬੰਦ ਹੁੰਦਾ, ਤੁਸੀਂ ਦੂਸਰੇ ਨੂੰ ਖੋਲਣ ਦੀ ਤਾਕਤ ਰੱਖਦੇ ਹੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਤੁਸੀਂ ਪਵਿੱਤਰ ਪਰਮੇਸ਼ਵਰ ਹੋ, ਤੁਸੀਂ ਪਵਿੱਤਰ ਪਰਮੇਸ਼ਵਰ ਹੋ, ਤੁਸੀਂ ਪਵਿੱਤਰ ਪਰਮੇਸ਼ਵਰ ਹੋ। ਧੰਨਵਾਦ ਹੋ ਯਿਸੂ ਰਾਜਾ, ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਅੱਜ ਇੱਕ ਇੱਕ ਦੇ ਬੰਧਨ ਤੋੜ ਦੋ ਪਿਆਰੇ ਪਰਮੇਸ਼ਵਰ, ਅੱਜ ਇੱਕ ਇੱਕ ਦੇ ਬੰਧਨ ਤੋੜ ਦੋ ਯਿਸੂ ਰਾਜਾ। ਇੱਕ ਇੱਕ ਜੀਵਨ ਚ ਕਾਰਯ ਕਰੋ, ਇੱਕ ਇੱਕ ਜੀਵਨ ਚ ਕਾਰਯ ਕਰੋ ਯਿਸੂ ਰਾਜਾ।
ਹਰ ਇੱਕ ਜਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਇੱਕ ਜਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯਿਸੂ ਰਾਜਾ। ਲੋਕ ਜਾਣ ਜਾਣ ਸੱਚਮੁੱਚ ਤੁਸੀਂ ਜ਼ਿੰਦਾ ਖੁਦਾ ਹੋ, ਤੁਸੀਂ ਪਵਿੱਤਰ ਖੁਦਾ ਹੋ ਯਿਸੂ ਰਾਜਾ। ਤੁਸੀਂ ਚੰਗਾ ਔਰ ਚੋਖਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ, ਆਜ਼ਾਦੀ ਵਾਲਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ, ਰਿਹਾਈ ਵਾਲਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਦਇਆ ਦੇ ਸਾਗਰ, ਦਇਆ ਦੇ ਧਨੀ, ਮੈਂ ਤੁਹਾਡਾ ਧੰਨਵਾਦ ਕਰਦੀ। ਦਇਆ ਦੇ ਸਾਗਰ, ਦਇਆ ਦੇ ਧਨੀ, ਮੈਂ ਤੁਹਾਡਾ ਧੰਨਵਾਦ ਕਰਦੀ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਆ। ਅੱਜ ਜਿੰਨੇ ਵੀ ਪਿਆਰੇ ਪਰਮੇਸ਼ਵਰ ਇਸ ਵੀਡੀਓ ਨੂੰ ਦੇਖਣ, ਪਿਆਰੇ ਪਰਮੇਸ਼ਵਰ ਇਹ ਪ੍ਰਾਰਥਨਾ ਨੂੰ ਸੁਣਨ ਔਰ ਆਪਣੇ ਜੀਵਨ ਵਿੱਚ ਪਿਆਰੇ ਪਰਮੇਸ਼ਵਰ ਇਸ ਪ੍ਰਾਰਥਨਾ ਨੂੰ ਰਿਸੀਵ ਕਰਨ ਪੂਰੀ ਅਧੀਨਗੀ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਯਿਸੂ ਰਾਜਾ। ਇਹਨਾਂ ਦੇ ਸਾਰੇ ਬੰਦ ਦਰਵਾਜ਼ੇ ਯਿਸੂ ਰਾਜਾ ਤੁਹਾਡੀ ਕਿਰਪਾ ਦੇ ਦੁਆਰਾ ਖੁੱਲ ਜਾਣ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡਾ ਧੰਨਵਾਦ ਕਰਦੀ। ਯਿਸੂ ਰਾਜਾ, ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ। ਸੱਚਮੁੱਚ ਸਾਡਾ ਪਰਮੇਸ਼ਵਰ ਸਾਡੇ ਲਈ ਸਾਰਾ ਕੁਝ ਮੁਹੱਈਆ ਕਰਨ ਦੀ ਸਾਮਰਥ ਰੱਖਦਾ ਆ। ਅੱਜ ਜੇ ਤੁਸੀਂ ਇਸ ਪ੍ਰਾਰਥਨਾ ਨੂੰ ਪੂਰੀ ਅਧੀਨਗੀ ਦੇ ਨਾਲ ਆਪਣੇ ਜੀਵਨ ਵਿੱਚ ਕਬੂਲ ਕਰੋਗੇ, ਪੂਰੀ ਅਧੀਨਗੀ ਦੇ ਨਾਲ ਆਪਣੇ ਜੀਵਨ ਵਿੱਚ ਰਿਸੀਵ ਕਰੋਗੇ, ਪਰਮੇਸ਼ਵਰ ਤੁਹਾਡੇ ਉਹ ਜਿਹੜੇ ਦਰਵਾਜ਼ੇ ਬੰਦ ਆ, ਸਦੀਆਂ ਤੋਂ ਕਿਸੇ ਵੀ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਆ, ਕਿਸੇ ਵੀ ਮੁਸ਼ਕਲਾਂ ਔਰ ਆਫਤਾਂ ਦੇ ਆ, ਜਿਹੜੇ ਖੁੱਲ੍ਹਦੇ ਨਹੀਂ, ਤੁਸੀਂ ਬਹੁਤ ਪ੍ਰਾਰਥਨਾ ਕਰਦੇ ਆ, ਬਹੁਤ ਪਰਮੇਸ਼ਵਰ ਅੱਗੇ ਗਿੜਗੜਾਉਂਦੇ ਆ, ਪਰ ਫਿਰ ਵੀ ਨਹੀਂ ਖੁੱਲ੍ਹਦੇ। ਜੇ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਅਧੀਨਗੀ ਦੇ ਨਾਲ ਪਰਮੇਸ਼ਵਰ ਅੱਗੇ ਅਰਦਾਸ ਕਰੋਗੇ, ਪ੍ਰਾਰਥਨਾ ਕਰੋਗੇ, ਪਰਮੇਸ਼ਵਰ ਜ਼ਰੂਰ ਉਹ ਬੰਦ ਦਰਵਾਜ਼ਿਆਂ ਨੂੰ ਤੁਹਾਡੇ ਲਈ ਖੋਲ੍ਹੇਗਾ ਔਰ ਇੱਕ ਅੱਛਾ ਮਾਰਗ ਤੁਹਾਡੇ ਲਈ ਤਿਆਰ ਕਰੇਗਾ। ਪਰਮੇਸ਼ਵਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇ ਔਰ ਤੁਹਾਡੇ ਜੀਵਨ ਵਿੱਚ ਬਹੁਤਾਤ ਦੇ ਨਾਲ ਕਾਰਜ ਕਰੇ ਔਰ ਤੁਸੀਂ ਹਮੇਸ਼ਾ ਪਰਮੇਸ਼ਵਰ ਦੇ ਨਾਮ ਵਿੱਚ ਵਧਦੇ ਜਾਓ। ਮੈਂ ਖੁਦਾ ਦਾ ਧੰਨਵਾਦ ਕਰਦੀ, ਪਰਮੇਸ਼ਵਰ ਦੇ ਨਾਂ ਨੂੰ ਮਹਿਮਾ ਦਿੰਦੀ ਹਾਂ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਤਾਂ ਜੋ ਹੋਰ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖ ਕੇ ਇਸ ਪ੍ਰਾਰਥਨਾ ਦੇ ਜ਼ਰੀਏ ਆਜ਼ਾਦ ਕੀਤੇ ਜਾਣ ਔਰ ਪਰਮੇਸ਼ਵਰ ਉਹਨਾਂ ਦੇ ਜੀਵਨ 'ਚ ਵੀ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਅਸੀਂ ਉਹਨਾਂ ਲਈ ਵੀ ਪ੍ਰਾਰਥਨਾ ਕਰ ਸਕੀਏ ਕਿ ਜੋ ਵੀ ਉਹਨਾਂ ਦੇ ਜੀਵਨਾਂ ਵਿੱਚ ਪਰੇਸ਼ਾਨੀਆਂ ਆ, ਦੁੱਖ ਆ, ਤਕਲੀਫ ਆ, ਪਰਮੇਸ਼ਵਰ ਉਹਨਾਂ ਨੂੰ ਆਜ਼ਾਦ ਕਰੇ ਔਰ ਸਾਰੀ ਮਹਿਮਾ ਪਰਮੇਸ਼ਵਰ ਦੇ ਨਾਮ ਨੂੰ ਮਿਲੇ, ਕਿਉਂਕਿ ਸਾਡਾ ਪਰਮੇਸ਼ਵਰ ਆਦਰ ਦੇ ਯੋਗ ਆ, ਮਹਿਮਾ ਦੇ ਯੋਗ ਆ। ਸਾਡੇ ਵਿੱਚ ਕੋਈ ਖੂਬੀ ਨਹੀਂ, ਨਾ ਹੀ ਸਾਡੇ ਵਿੱਚ ਕੋਈ ਲਿਆਕਤ ਆ, ਸਿਰਫ ਉਹ ਪਰਮੇਸ਼ਵਰ ਆ ਜਿਹੜਾ ਸਾਨੂੰ ਆਪਣੇ ਨਾਮ ਲਈ, ਆਪਣੇ ਕੰਮਾਂ ਲਈ ਇਸਤੇਮਾਲ ਕਰਦਾ। ਇਨਸਾਨ ਨੂੰ ਸਿਰਫ ਉਹਨੇ ਇੱਕ ਜ਼ਰੀਆ ਬਣਾਇਆ ਆ। ਔਰ ਮੈਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਸਾਰੇ ਸਾਨੂੰ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਪਰਮੇਸ਼ਵਰ ਦੀ ਪ੍ਰਾਰਥਨਾ ਔਰ ਪਰਮੇਸ਼ਵਰ ਦਾ ਵਚਨ ਕੋਨੇ-ਕੋਨੇ ਤੱਕ ਪਹੁੰਚਾ ਸਕੀਏ ਔਰ ਸਾਰਿਆਂ ਲਈ ਇੱਕ ਬਰਕਤ ਔਰ ਆਸ਼ੀਸ਼ ਦਾ ਕਾਰਨ ਬਣ ਸਕੀਏ। ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।